ਕੈਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਮੰਦਭਾਗੀ ਘਟਨਾ ਵਾਪਰ ਚੁੱਕੀ ਆ, ਜਿਸ ਨੇ ਪੂਰੇ ਬਰੈਂਪਟਨ ਸ਼ਹਿਰ ਨੂੰ ਵੱਡਾ ਝਟਕਾ ਦਿੱਤਾ, ਹਿਲਾ ਕੇ ਰੱਖ ਦਿੱਤਾ। ਤੜਕਸਾਰ ਸਵੇਰ ਸਵੇਰ ਨੂੰ ਜਿਹੜਾ ਤਕਰੀਬਨ ਦੱਸਿਆ ਜਾ ਰਿਹਾ ਕਿ ਦੋ ਵਜੇ ਇੱਕ ਘਰ ਨੂੰ ਭਿਆਨਕ ਅੱਗ ਲੱਗਦੀ ਆ। ਚੰਦ ਕੁ ਮਿੰਟਾਂ ਦੇ ਵਿੱਚ ਘਰ ਸੜ ਕੇ ਸੁਆਹ ਹੋ ਜਾਂਦਾ। ਦੋ ਲੋਕਾਂ ਦੀ ਮੌਕੇ ਤੇ ਉਸੇ ਘਰ ਦੇ ਵਿੱਚ ਸੜਨ ਦੇ ਕਾਰਨ ਜਾਂ ਫਿਰ ਜ਼ਹਿਰੀਲੇ ਧੂਏ ਦੇ ਵਿੱਚ ਸਾਹ ਘੁੱਟਣ ਦੇ ਨਾਲ ਮੌਤ ਹੋ ਚੁੱਕੀ ਆ। ਚਾਰ ਹੋਰ ਲੋਕ ਉਸ ਘਰ ਦੇ ਵਿੱਚ ਰਹਿਣ ਵਾਲੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਦੇ ਵਿੱਚ ਇੱਕ ਛੋਟਾ ਬੱਚਾ ਵੀ ਸ਼ਾਮਲ ਆ। ਪਰ ਇਸ ਘਟਨਾ ਨੇ ਇਸ ਬਰੈਂਪਟਨ ਦੇ ਸਾਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਰਾਹਤ ਕਾਰਜ ਅਜੇ ਵੀ ਜਾਰੀ ਨੇ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਪਹੁੰਚੀਆਂ। ਮੈਕਲਾਫਲਿਨ ਰੋਡ ਅਤੇ ਰਿਮੈਂਬਰੈਂਸ ਰੋਡ ਦੇ ਨੇੜੇ ਬਨਾਸ ਵੇ ਘਰ ਜੋ ਕਿ ਇਸ ਵਕਤ ਸੜ ਕੇ ਖਾਕ ਹੋ ਚੁੱਕਿਆ, ਦੋ ਲੋਕਾਂ ਦੀ ਮੌਤ ਹੋ ਚੁੱਕੀ ਆ। ਅੱਖੀਂ ਦੇਖੇ ਗਵਾਹਾਂ ਦਾ ਇਹ ਕਹਿਣਾ ਕਿ ਅੱਗ ਇੰਨੀ ਜ਼ਿਆਦਾ ਤੇਜ਼ ਸੀ, ਭਿਆਨਕ ਸੀ ਕਿ ਚੰਦ ਕੁ ਮਿੰਟਾਂ ਦੇ ਵਿੱਚ ਸਾਰਾ ਘਰ ਸੜ ਕੇ ਸੁਆਹ ਹੋ ਗਿਆ।